ਇੱਕ ਜ਼ਿਮੀਂਦਾਰ ਕਹਿੰਦਾ ਮਰਨ ਵੇਲੇ ਆਪਦੇ ਪੁੱਤਾਂ ਨੂੰ ਜਾਂ ਸ਼ਾਹੂਕਾਰ ਕਹਿੰਦਾ ਵੀ ਤੁਹਾਡਾ ਇੱਕ ਜਣੇ ਦੇ ਦੋ ਹਿੱਸੇ ਨੇ।
ਹੂੰ।
ਬੁੜਾ ਮਰ ਗਿਆ, ਹੁਣ ਵੱਡੇ ਚਿੱਤੇ ਤਾਂ ਐ ਹੋ ਗਏ ਮੇਰੇ ਦੋ ਹਿੱਸੇ ਨੇ।
ਹੂੰ। ਹਾਂ।
ਉਦੋਂ ਛੋਟਾ ਕਹਿੰਦਾ ਮੈਂ ਸੌਦਾਗਰੀ ਕਰਿਆ, ਮੈਂ ਕਮਾਈ ਕਰਿਆ, ਮੇਰੇ ਦੋ ਹਿੱਸੇ ਨੇ।
ਹਾਂ।
ਉਦੋਂ ਛੋਟਾ ਕਹਿੰਦਾ ਮੇਰਾ ਕੋਈ ਨੌਕਰੀ ਤੇ ਲੱਗਿਆ, ਮੇਰਾ ਕੋਈ ਪੜ੍ਹਾਇਆ ਨਹੀਂ, ਮੇਰੇ ਦੋ ਹਿੱਸੇ ਨੇ।
ਹੂੰ। ਹੂੰ।
ਚੌਥਾ ਕਹਿੰਦਾ ਮੇਰਾ ਮੇਰਾ ਇਕੱਲੇ ਦੀ ਵਿਆਹ ਕਰਾ, ਮੇਰਾ ਹਲੇ ਕੋਈ ਜਵਾਕ ਦਾ ਪੜ੍ਹਿਆ ਨਾ, ਮੇਰੇ ਦੋ ਹਿੱਸੇ ਨੇ।
ਹਾਂ।
ਰੌਲਾ ਪੈ ਗਿਆ।
ਅੱਛਾ ਜੀ।
ਰੌਲਾ ਜਦੋਂ ਪੈ ਗਿਆ ਭਾਈ, ਕਿਸੇ ਰਾਜੇ ਦੀ ਲੜਕੀ ਕੋਈ ਨਿਆਂ ਕਰਦੀ ਹੁੰਦੀ, ਉਹਦੇ ਕੋਲ ਨੂੰ ਚੱਲ ਪਏ।
ਹੂੰ।
ਉਹਦੇ ਕੋਲ ਨੂੰ ਚੱਲੇ ਹੋਏ ਗਾਹਾਂ ਕੁਦਰਤ ਮਹਾਰਾਜ ਦੀ ਬੁੜੀ ਕੇ ਉੱਠ ਕੇ ਤੁਰ ਪਈ ਕੋਈ।
ਹੂੰ।
ਜਦੋਂ ਬੁੜੀ ਉੱਠ ਕੇ ਤੁਰ ਪਈ, ਵੱਡਾ ਕਹਿੰਦਾ ਤੀਵੀਂ ਦੀ ਪੈੜ ਹੈ।
ਹੂੰ।
ਦੂਜਾ ਕਹਿੰਦਾ ਤੀਵੀਂ ਦੀ ਪੈੜ ਤਾਂ ਹੈ, ਰੁੱਸ ਕੇ ਜੇ ਕਰੋ।
ਅੱਛਾ ਜੀ।
ਤੀਜਾ ਕਹਿੰਦਾ ਰੁੱਸ ਕੇ ਤਾਂ ਆਈ ਹੈ, ਜਾਤ ਦੀ ਜਲਾਹੀ ਹੈ।
ਹੂੰ।
ਚੌਥਾ ਕਹਿੰਦਾ ਜਲਾਹੀ ਤਾਂ ਹੈ ਜਾਤ ਦੀ, ਪਰ ਇਹਦਾ ਪੈਰ ਭਾਰੀ ਹੈ।
ਹੂੰ।
ਉਦੋਂ ਬਾਅਦ ਤੁਰੇ ਜਾਂਦੇ ਨੇ, ਉਹ ਵੀ ਰਲ ਗਿਆ ਨਾਲ ਵੀ ਦੱਸੋ ਕਿੱਥੇ ਹੈ।
ਹੂੰ।
ਕਹਿੰਦੇ ਐ ਨਹੀਂ ਭਾਈ, ਇਸ ਤਾਂ ਪੈੜ ਦੇਖੇ ਤੁਸੀਂ ਜਾਂਦੇ।
ਅੱਛਾ ਜੀ।
ਕਹਿੰਦਾ ਤੁਸੀਂ ਚੋਰ ਹੋ।
ਹੂੰ।
ਕਿਸੇ ਦਾ ਗੁੜ ਲੱਦਿਆ ਹੋਇਆ ਊਠ ਕਿਤੇ ਖਲਾ ਗਿਆ।
ਹੂੰ।
ਊਠ ਜਦੋਂ ਖਲਾ ਗਿਆ, ਉੱਤੇ ਗੁੜ ਲੱਦਿਆ ਹੋਇਆ।
ਹੂੰ।
ਉਹਦੀ ਪੈੜ ਦੇਖ ਕੇ ਇੱਕ ਕਹਿੰਦਾ ਊਠ ਦੀ ਪੈੜ ਹੈ, ਦੂਜਾ ਕਹਿੰਦਾ ਨਾ ਊਠ ਦੀ ਨਹੀਂ, ਬੋਤੀ ਦੀ ਹੈ।
ਹੂੰ।
ਦੂਜਾ ਤੀਜਾ ਕਹਿੰਦਾ ਬੋਤੀ ਤਾਂ ਹੈ, ਉੱਤੋਂ ਉੱਤੇ ਗੁੜ ਲੱਦਿਆ।
ਹੂੰ।
ਚੌਥਾ ਕਹਿੰਦਾ ਬੋਤੀ ਅੱਖੋਂ ਕਾਣੀ ਹੈ। ਜਾ ਕੇ ਰਾਜ ਦੇ ਦਰਬਾਰ ਦੇ ਵਿੱਚ ਪੇਸ਼ ਹੋ ਗਏ।
ਹੂੰ।
ਜਲਾਹੇ ਨੇ ਦੱਸਿਆ ਮੇਰੀ ਜਨਾਨੀ ਨੇ ਪੈੜਾਂ ਦੱਸੀਆਂ ਜੀ, ਇਹਨੇ ਗੱਲਾਂ ਦੱਸੀਆਂ।
ਹੂੰ।
ਕਹਿੰਦਾ ਦੱਸੋ ਵੀ।
ਹੂੰ।
ਕਈ ਤੀਵੀਂ ਦੀ ਪ- ਪੈੜ ਦੀ ਪਰਖ ਹੁੰਦੀ ਹੈ। ਮਰਦ ਦਾ ਜਿਹੜਾ ਪੈਰ ਆ, ਮੂਹਰਲੇ ਪਾਸੇ ਮਿੱਟੀ ਕੱਚੇ ਥਾਂ ਜਾਂਦੇ ਦਾ ਮਿੱਟੀ ਕੱਢਦਾ ਮਾੜੀ ਮੋਟੀ, ਕਿਸੇ ਕਿਸੇ ਦਾ ਕਿਸੇ ਦਾ ਸਿੱਧਾ ਹੀ ਚੱਕਦਾ ਹੁੰਦਾ ਪੈਰ ਹੈ।
ਹੂੰ। ਹੂੰ।
ਜਨਾਨੀ ਦੀ ਅੱਡੀ ਵੱਜਦੀ ਆ ਪਹਿਲਾਂ ਧਰਤੀ ਤੇ।
ਅੱਛਾ ਜੀ।
ਅੱਡੀ ਆ ਇੱਕ ਸਰਾਕਾ ਵਧਿਆ ਹੋਊ ਮਾੜਾ ਜਿਹਾ ਗਾਹਾਂ। ਕਹਿੰਦਾ ਜੀ ਮੈਂ ਪੈਰ ਦੇਖ ਕੇ ਆਇਆ, ਕਹਿ ਬੈਠਾ।
ਹੂੰ।
ਮੇਰਾ ਭਰਾ ਕਹਿੰਦਾ ਵੀ ਰੁੱਸ ਕੇ ਆਈ ਹੈ। ਕਹਿੰਦਾ ਵੀ ਤੈਨੂੰ ਰੁੱਸ ਕੇ ਆਈ ਦੀ ਕੀ ਪਰਖ?
ਹੂੰ।
ਕਹਿੰਦਾ ਕੁਛ ਬਾਟ ਤੁਰਦੀ ਦੀ ਫੇਰ ਪੁੱਠੇ ਮੁੜ ਕੇ ਦੇਖਦੀ ਵੀ ਕਿਤੇ ਤੈਂ ਬਣਾਏ ਨਾ ਆਉਂਦੇ ਹੁਣ।
ਪਿੱਛੇ ਮੁੜ ਕੇ। ਹਾਂ।
ਹਾਂ ਵੀ ਤੈਂ ਕਹਿੰਦਾ ਜੀ ਉਹਦੇ ਤਾਂ ਅੱਗੇ ਕਰਦੇ ਤੇ ਪਾਣ ਕਦੇ ਟਾਂਗੇ ਟੁੱਟੇ ਹੋਏ ਸਿੱਟ ਸਿੱਟ ਟੰਗੀਆਂ ਨੇ ਉਹਦੇ ਇੱਕ ਦੋ ਥਾਈਂ ਟਾਂਗੇ ਤੇ ਟੋਟੇ ਦਿੱਗੇ ਦੇਖ ਲਏ ਮੈਂ ਵੀ ਜਾਤ ਦੀ ਦਲਾਹੀ ਹੈ।
ਹੂੰ। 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 ਹੂੰ।
ਚੌਥੇ ਨੂੰ ਕਹਿੰਦਾ ਵੀ ਤੈਂ ਕੀ ਪਰਖ ਕਰੀ?
ਹੂੰ।
ਕਹਿੰਦਾ ਜੀ ਦੋਏ ਹੱਥ ਲਾ ਕੇ ਉੱਠਦੀ ਤੀ, ਦੋਏ ਹੱਥ ਲਾ ਕੇ ਬਹਿੰਦੀ ਤੀ।
ਹੂੰ।
ਮੈਂ ਹਿਸਾਬ ਲਾਇਆ ਜਨਾਨੀ ਦਾ ਪੈਰ ਭਾਰੀ ਹੈ।
ਹੂੰ। ਹੂੰ।
ਕਹਿੰਦਾ ਵੀ ਜਲਾਹੇ ਨੂੰ ਕਹਿੰਦਾ ਠੀਕ ਹੈ?
ਹੂੰ।
ਕਹਿੰਦਾ ਹਾਂ ਜੀ। ਕਹਿੰਦਾ ਇਹ ਤਾਂ ਪੈਰ ਦੇਖਣਾ ਇਹਨੇ ਇਹਨੇ ਨਹੀਂ।
ਸਹੀ ਹੈ।
ਹਾਂ ਵੀ ਤੁਹਾਡਾ ਕੀ ਰੌਲਾ ਹੈ?
ਹੂੰ।
ਸਾਡਾ ਰੌਲਾ ਹੈ ਜੀ, ਸਾਡਾ ਇੱਕ ਜਣੇ ਦਾ ਸਾਡਾ ਬਾਪ ਕਹੇ ਵੀ ਦੋ ਹਿੱਸੇ ਨੇ। ਕਹਿੰਦਾ ਕੀ ਖਾਣਾ ਹੁੰਦਾ? ਕਹਿੰਦਾ ਜੀ ਬੂਰੀ ਮੈਂਸ ਦਾ ਦੁੱਧ ਹੋਵੇ, ਭਲੂਣ ਝੋਟੀ ਦਾ, ਸੱਠੀ ਦੇ ਚੌਲ ਹੋਣ, ਉਹਨਾਂ ਦੀ ਖੀਰ ਖਾਓ। ਦੂਜੇ ਨੂੰ ਕਹੇ ਤੂੰ, ਕਹਿੰਦਾ ਸ਼ਰਾਬ ਹੋਵੇ ਵਧੀਆ ਪਹਿਲੇ ਤੋੜ ਦੀ ਕੱਢੀ, ਦੁਬਾਰੇ ਤਾੜੀ ਹੋਵੇ ਬੇਸ਼ੱਕ, ਰੋਟੀ ਜਿਹੀ ਮਿਲ ਜੂ ਜੀ ਖਾ ਲੂੰ।
ਹੈਲੋ,
ਅੱਛਾ।
ਮੈਂ ਬਾਹਰ ਚ ਬੈਠਾ।
ਤੀਜੇ ਨੂੰ ਕਹਿੰਦੀ ਤੂੰ, ਕਹਿੰਦਾ ਦੁੱਧ ਹੋਵੇ ਤੋਕੜ ਮੈਂ ਦਾ ਸ਼ਾਹ ਕਾਲੀ ਦਾ ਦੁੱਧ ਲਾਜ਼ਮੀ ਪੈਣ ਲੱਗਿਆ, ਰੋਟੀ ਰੁੱਖੀ ਮਿੱਸੀ ਜਿਹੀ ਦੇਉਂ ਖਾ ਲਾਂਗੇ। ਚੌਥੇ ਨੂੰ ਕਹਿੰਦੀ ਤੂੰ, ਕਹਿੰਦਾ ਰੋਟੀ ਜਿਹੀ ਜੀ ਮਰਜ਼ੀ ਭੇਜ ਦਿਓ, ਮੇਰੇ ਮਕਾਨ 'ਚ ਜਨਾਨੀ ਆਵੇ। ਸਾਰੀਆਂ ਚੀਜ਼ਾਂ ਤਿਆਰ ਕਰਤੀਆਂ। ਕਲਾਲ ਨੂੰ ਕਹਿੰਦਾ ਦਾਰੂ ਤੌੜੀ ਤਾੜੀ ਹੋਈ ਭੇਜੀ। ਜ਼ਿਮੀਂਦਾਰ ਦੇ ਮੈਂ ਵਧੀਆ ਪੂਰੀ ਕਿਹਦੇ ਹੈ ਪਤਾ ਲਿਆ ਸ਼ਹਿਰ 'ਚ ਵੀ ਫਲਾਣੇ ਦੇ ਝੋਟੀ ਭਲੂਣ, ਉਹਦੇ ਦੁੱਧ 'ਚ ਚੌਲ ਰਿੰਨ ਕੇ ਖੀਰ ਖਵਾਈ। ਸ਼ਾਹ ਕਾਲੀ ਦਾ ਮੰਗਿਆ, ਜਿਹੜੀ ਸ਼ਾਹ ਕਾਲੀ ਦਾ ਦੁੱਧ ਮੰਗਾ ਕੇ ਉਹਨੂੰ ਦੁੱਧ ਪਿਆ। ਰੋਟੀ ਲੈ ਕੇ ਬਾਦਸ਼ਾਹ ਧੀ ਆਪ ਵਗ ਗਈ। ਕਹਿੰਦਾ ਆਹ ਦਮਾਰੀ ਧਰ ਦੇ, ਜਿੰਦਾ ਲਾ ਜਾ ਬਾਹਰੋਂ ਬਾਹਰ ਨੂੰ। ਕੁੰਡਾ ਲਾ ਗਈ। ਹਾਂ, ਤੜਕੇ ਜਦੋਂ ਕਚਹਿਰੀ ਲਾਈ ਰਾਜੇ ਦੀ ਧੀ ਨੇ, ਕਹਿੰਦੀ ਪੂਰੀ ਮੈਂ ਦਾ ਦੁੱਧ ਮਿਲਿਆ ਚੌਲ ਖੀਰ ਤੈਨੂੰ? ਕਹਿੰਦਾ ਖੀਰ ਮਿਲੀ ਪਰ ਮੈਂ ਬਹੁਤ ਅਸਲੇ ਸੀ। ਜਦੋਂ ਮੈਂ ਜੰਮੀ, ਮੈਂ ਦੀ ਮਾਂ ਮਰ ਗਈ, ਬੱਕਰੀ ਦੇ ਦੁੱਧ ਤੇ ਪਲੀ। ਜਿਹੜੇ ਉਹ ਚੌਲ ਨੇ ਉਸ ਦੁੱਧ ਚ ਰਿੱਝੇ, ਉਹ ਚੌਲ ਸਿਵਿਆਂ ਦੇ ਨੇੜੇ ਨੇ। ਨਾ ਤਾਂ ਹੱਡਾ ਰੂੜੀ ਦਾ ਪਾਣੀ ਪੈਂਦਾ ਉਹ ਧਰਤੀ 'ਚ, ਨਾਲੇ ਸਿਵਿਆਂ ਦਾ ਪਾਣੀ ਪੈਂਦਾ। ਖੀਰ 'ਚ ਕੋਈ ਰਿੱਝਣ 'ਚ ਤਥਾਂ ਦੀ, ਪਰ ਇਹ ਨੁਕਸ ਤੇ ਦੋਏ।
ਇਹ ਫਿਰ ਜਿਹੜੀ ਤੂੰ ਕਹਿੰਦਾ ਵੀ ਅੱਡੀ ਕਿਉਂ ਘਸਦੀ ਹੈ, ਅੱਡੀ ਦਾ ਕੀ ਹੋ?
ਓਏ ਫੇਰ ਪੁੱਛ ਲਈ, ਬਥੇਰੇ ਟਾਈਮ ਪਏ ਨੇ, ਰੋਜ਼ ਤੇਰੇ ਕੋਲ ਧੱਕੇ ਖਾਨਾ। ਅੱਛਾ, ਸ਼ਾਹ ਕਾਲੀ ਦਾ ਮਿਲਿਆ? ਕਹਿੰਦਾ ਹਾਂ ਜੀ, ਸ਼ਾਹ ਕਾਲੀ ਦਾ ਮਿਲਿਆ, ਤੋਕੜ ਮੈਂ ਸਾਲ ਭਰ ਸੂਈ ਨੂੰ ਹੋ ਗਿਆ, ਪਰ ਮੈਂ ਜਿੱਦੇ ਸੂਈ ਆ ਜੇਰ ਨਹੀਂ ਪਈ ਸੀ। ਉਹ ਸੱਦ ਲਏ। ਹਾਂ, ਸ਼ਰਾਬ ਸ਼ਰਾਬ ਮਿਲੀ, ਬਹੁਤ ਅਸਲ ਸ਼ਰਾਬ ਕੱਢੀ ਹੋਈ ਸੀ, ਪਰ ਸ਼ਰਾਬ ਦੇ ਥੱਲੇ ਜਿੱਥੇ ਸ਼ਰਾਬ ਕੱਢੀ ਨੇ ਕੁੱਤੇ ਦਾ ਕਰੰਗ ਹੈ, ਭੱਠੀ ਕੁੱਤੇ ਦੇ ਕਰੰਗ ਦੇ ਉੱਤੇ ਬਣੀ ਹੋਈ ਹੈ। ਕਲਾਲ ਨੇ ਜਾ ਕੇ ਭੱਠੀ ਪਟਾ ਪਟਾ ਕੇ ਪੁੱਛਣ ਲੱਗੇ, ਉੱਥੇ ਕੁੱਤੇ ਦਾ ਕਰਨ ਨਿਕਲਿਆ। ਹਾਈ ਮੈਂ ਤੇਰੀ ਸ਼ਾਹ ਕਾਲੀ ਜਿੱਦੇ ਸੂਈ ਹੈ ਜੇਰ? ਕਹਿੰਦਾ ਜੇਰ ਅਟਕੀ ਦੀ, ਜੇਰ ਨਹੀਂ ਪਈ ਤੀ ਤੇਰੀ ਬੂਰੀ। ਕਹਿੰਦਾ ਜੀ ਮੈਂ ਸਾਰਾ ਰੌਲਾ ਸਾਡੇ ਬਾਹਲੇ ਚਿਰ ਦਾ, ਮੈਂ ਦੀ ਮਾਂ ਮਰ ਗਈ, ਫਿਰ ਮੈਂ ਬੱਕਰੀ ਲਈ ਮੁੱਲ, ਫਿਰ ਬੱਕਰੀ ਦੇ ਦੁੱਧ ਤੇ ਪਾਲੀ ਮੈਂ। ਫਲਾਣੇ ਸਾਹਿਬ ਚੌਲ ਤੇਰੇ ਕਿੱਥੇ ਲਾਏ ਤੇ? ਕਹਿੰਦੇ ਚੌਲ ਫਲਾਈ ਨਹੀਂ ਤੇ ਬੜਾ ਰੇਹ ਪੈਂਦਾ ਉੱਥੇ, ਹੱਡਾ ਰੂੜੀ ਦਾ ਪਾਣੀ, ਸਿਵਿਆਂ ਦਾ ਪਾਣੀ, ਪਿੰਡ ਦਾ ਪਾਣੀ ਵੀ ਪੈਂਦਾ। ਕਹਿੰਦੀ ਬਸ ਠੀਕ ਹੈ। ਹਾਂ ਵੀ ਤੇਰੇ ਮਕਾਨ ਜਨਾਨੀ? ਕਹਿੰਦਾ ਜਨਾਨੀ ਗਈ ਆ ਉਹਦੇ ਪਿਓ ਦੀ ਧੀ ਨਹੀਂ ਦੀ।
ਅੱਛਾ।
ਬਾਦਸ਼ਾਹ ਧੀ ਨੂੰ ਚੜ ਗਿਆ ਗੁੱਸਾ।
ਜਾ ਕੇ ਮਾਂ ਨੂੰ ਤਲਵਾਰ ਕੱਢ ਕੇ ਖੜ ਗਈ। ਮੈਂ ਦੱਸ ਕੀ ਦਿੱਤੀ ਆ, ਸੱਚ ਬੋਲੀ। ਉੱਥੇ ਸੱਚ ਬੋਲਣਾ ਪਿਆ ਬਾਦਸ਼ਾਹ ਧੀ ਨੂੰ ਵੀ ਤੂੰ ਤੂੰ ਚੇਲੀ ਦੀ ਆ, ਉਹ ਰਾਣੀ ਨੂੰ ਵੀ ਆਹ ਗੱਲ ਹੋਈ, ਤੇਰਾ ਬਾਪ ਕਿਸੇ ਗਲੀਮ ਚੜ੍ਹ ਕੇ ਅਗਲੀ ਫੌਜ ਲੈ ਕੇ ਵਗ ਗਿਆ, ਮੈਥੋਂ ਰਹਿ ਨਾ ਹੋਈ, ਫੌਜੀ ਦੀ ਚੇਲੀ। ਕਹਿੰਦੀ ਵੀ ਜਾਓ, ਇਹਨੇ ਦੇਖ ਕੇ ਪਰਖਿਆ, ਤੁਸੀਂ ਖਾ ਕੇ ਪਰਖਿਆ, ਇਹਦੇ ਦੋਸ਼ ਤੇ ਨੇ। ਚੀਜ਼ ਨੂੰ ਦੇਖ ਕੇ ਪਰਖਣ ਵਾਲਾ, ਖਾ ਕੇ ਪਰਖਣ ਵਾਲੇ ਨੂੰ ਭਾਈ ਬਦੀ ਮੰਨਿਆ ਹੋਇਆ।